ਕੇਂਦਰ ਸਰਕਾਰ ਵੱਲੋਂ ਅੱਜ ਜਿਹੜਾ ਹੈਗਾ 24-25 ਦਾ ਬਜਟ ਪੇਸ਼ ਕੀਤਾ ਗਿਆ ਹੈਗਾ। ਲੋਕਾਂ ਨੂੰ ਇਸ ਬਜਟ ਤੋਂ ਬਹੁਤ ਜ਼ਿਆਦਾ ਹੀ ਉਮੀਦਾਂ ਸੀ, ਕਿਉਂਕਿ ਇਹ ਬਜਟ ਜਿਹੜਾ ਸੀਗਾ ਇੱਕ ਚੁਣਾਵੀ ਬਜਟ ਸੀਗਾ ਔਰ 2 ਮਹੀਨਿਆਂ ਬਾਅਦ ਜਿਹੜੇ ਹੈਗੇ ਨੇ ਚੁਣਾਵ ਵੀ ਹੋਣ ਵਾਲੇ ਨੇ। ਔਰ ਇਸ ਬਜਟ ਦੇ ਵਿੱਚ ਕੀ ਕੀ ਰਾਹਤ ਮਿਲੀ ਹੈਗੀ ਹੈ, ਕਿੰਨਾ ਲੋਕਾਂ ਨੂੰ ਫਾਇਦਾ ਹੋਵੇਗਾ ਔਰ ਕਿੰਨਾ ਬਿਜ਼ਨਸਮੈਨਾਂ ਨੂੰ ਇਸ ਬਜਟ ਤੋਂ ਕੁਝ ਵੀ ਲਾਭ ਨਹੀਂ ਹੋਵੇਗਾ ਜਾਂ ਨੁਕਸਾਨ ਹੋਵੇਗਾ। ਅੱਜ ਸਾਡੇ ਨਾਲ ਫਾਸਟਵੇ ਦੇ ਉੱਪਰ ਮੋਗਾ ਦੇ ਐਡਵੋਕੇਟ ਰੁਪਿੰਦਰ ਕਾਂਸਲ ਜੀ ਹੈਗੇ ਨੇ। ਨਾਲ ਦੀ ਨਾਲ ਇਹਨਾਂ ਦੀ ਫੈਮਿਲੀ ਜਿਹੜੀ ਹੈਗੀ ਇੱਕ ਵੱਡਾ ਬਿਜ਼ਨਸ ਵੀ ਮੋਗਾ ਦੇ ਵਿੱਚ ਕਰਦੀ ਹੈਗੀ ਹੈ। ਇਹਨਾਂ ਤੋਂ ਸਾਰੀ ਜਾਣਕਾਰੀ ਲੈਂਦੇ ਹੈਗੇ ਆ ਕਿ ਇਸ ਬਜਟ ਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਹੈਗੀ ਹੈ ਕੀ ਮਦਦ ਮਿਲਣ ਵਾਲੀ, ਸਹੂਲਤਾਂ ਮਿਲਣ ਵਾਲੀਆਂ ਨੇ ਜਾਂ ਕਿੰਨੀ ਕੁ ਰਿਲੈਕਸੇਸ਼ਨ ਮਿਲੇਗੀ। ਕਾਂਸਲ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਹੈ ਫਾਸਟਵੇ ਦੇ ਵਿੱਚ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਕਾਂਸਲ ਸਾਹਿਬ, ਅੱਜ ਬਜਟ ਪੇਸ਼ ਕੀਤਾ ਸੀਤਾਰਮਨ ਨੇ, ਇਸ ਬਜਟ ਨੂੰ ਲੈ ਕੇ ਤੁਸੀਂ ਕੀ ਕਹੋਗੇ ਇਹਦੇ ਬਾਰੇ?
ਇਹ ਬਜਟ ਜਿਹੜਾ ਹੈਗਾ, ਇਹ ਆਪਾਂ ਸਭ ਜਾਣਦੇ ਹਾਂ ਕਿ ਇਲੈਕਸ਼ਨ ਸੈਂਟਰ ਦੇ ਹੋਣ ਵਾਲੇ ਨੇ। ਇਹ ਇੰਟਰਿਮ ਬਜਟ ਪੇਸ਼ ਹੋਇਆ ਹੈ, ਇਹ ਫੁੱਲ ਬਜਟ ਨਹੀਂ ਹੈ। ਫੁੱਲ ਬਜਟ ਉਦੋਂ ਆਏਗਾ ਜਦੋਂ ਚੁਣਿੰਦਾ ਸਰਕਾਰ ਚੁਣੀ ਜਾਏਗੀ ਤੇ ਸੈਂਟਰ 'ਚ ਜੋ ਵੀ ਸਰਕਾਰ ਆਏਗੀ, ਉਹ ਆਪਣਾ ਫਾਈਨਲ ਬਜਟ, ਫੁੱਲ ਬਜਟ ਉਸ ਇੱਕ ਮਹੀਨੇ ਬਾਅਦ ਉਹ ਪੇਸ਼ ਕਰੇਗੀ। ਇਹ ਇੰਟਰਿਮ ਬਜਟ ਦੇ ਵਿੱਚ ਕਿਉਂਕਿ ਚੁਣਾਵੀ ਹੋਣ ਕਰਕੇ ਇਹ ਫੁੱਲ ਬਜਟ ਨਹੀਂ ਪੇਸ਼ ਕਰ ਸਕਦੇ, ਤੇ ਇਹਨਾਂ ਨੇ ਇਸ ਵਿੱਚ ਇਹੀ ਕਿਹਾ ਹੈ ਕਿ ਜੋ ਇਨਕਮ ਟੈਕਸ ਦੇ ਸਲੈਬ ਰੇਟ ਹੈ, ਉਹਦੇ ਵਿੱਚ ਕੋਈ ਚੇਂਜ ਨਹੀਂ ਹੈ। ਤੇ ਸਰਕਾਰ ਨੇ ਪਿਛਲੇ ਸਾਲ ਹੀ ਬਹੁਤ ਵੱਡਾ ਬੈਨੀਫਿਟ ਦਿੱਤਾ ਕਿ ਜੋ ਨਵੇਂ ਟੈਕਸ ਰਜੀਮ ਦੇ ਵਿੱਚ 7 ਲੱਖ ਰੁਪਏ ਤੱਕ ਕੋਈ ਵੀ ਟੈਕਸ ਇੰਡੀਵਿਜੂਅਲ ਨੂੰ ਨਹੀਂ ਹੈ, ਤੋ ਆਪਣੇ ਆਪ ਦੇ ਵਿੱਚ ਐਡਾ ਬੈਨੀਫਿਟ ਹੈ। ਤੇ ਇਸ ਸਾਲ ਉਹਨਾਂ ਨੇ ਕੋਈ ਸਲੈਬ ਰੇਟ ਚੇਂਜ ਨਹੀਂ ਕੀਤਾ ਹੈ। ਹਾਂ, ਜਿਹੜਾ ਬੈਨੀਫਿਟ ਵਾਲੀ ਗੱਲ ਕੀਤੀ ਹੈ, ਉਹਨਾਂ ਨੇ ਡਾਇਰੈਕਟ ਟੈਕਸ ਜਿਹੜੀਆਂ ਡਿਮਾਂਡਾਂ ਖੜੀਆਂ ਹੈਗੀਆਂ ਅਸੈਸਮੈਂਟ ਈਅਰ 9-10 ਤੱਕ, ਉਹ 25,000 ਰੁਪਏ ਤੱਕ ਦੀ ਮਾਫ ਕਰ ਦਿੱਤੀਆਂ ਨੇ, ਤੇ ਜਿਹੜੀਆਂ ਅਸੈਸਮੈਂਟ ਈਅਰ 14-15 ਤੱਕ 10,000 ਦੀ ਡਿਮਾਂਡ ਹੈ ਡਾਇਰੈਕਟ ਟੈਕਸ ਦੇ ਅੰਡਰ, ਉਹਨੂੰ ਮਾਫ ਕਰ ਦਿੱਤਾ ਗਿਆ ਹੈ। ਤਾਂ ਇਹਦਾ ਬੈਨੀਫਿਟ ਤਕਰੀਬਨ 1 ਕਰੋੜ ਬੰਦਿਆਂ ਨੂੰ ਹੋਵੇਗਾ। ਮੈਂ ਫੇਰ ਰਿਪੀਟ ਕਰ ਦਿੰਦਾ ਹੈ, ਅਸੈਸਮੈਂਟ ਈਅਰ 9-10 ਤੱਕ 25,000 ਤੇ ਅਸੈਸਮੈਂਟ ਈਅਰ 10-11 ਤੋਂ ਅਸੈਸਮੈਂਟ ਈਅਰ 14-15 ਤੱਕ 10,000 ਰੁਪਏ ਤੱਕ ਦੀ ਡਿਮਾਂਡ ਡਾਇਰੈਕਟ ਟੈਕਸ ਦੇ ਵਿੱਚ ਮਾਫੀ ਲਈ ਪ੍ਰਪੋਜ਼ਲ ਆ ਚੁੱਕੀ ਹੈ।
ਜੇ ਆਪਾਂ ਗੱਲ ਕਰੀਏ ਆਮ ਬਿਜ਼ਨਸਮੈਨ ਦੀ ਜਾਂ ਆਮ ਮਿਡਲ ਕਲਾਸ ਦੇ ਲੋਕਾਂ ਦੀ, ਉਹਨਾਂ ਵਾਸਤੇ ਇਹ ਬਜਟ ਦੇ ਵਿੱਚ ਕੀ ਕੁਝ ਰੱਖਿਆ ਗਿਆ ਹੈ?
ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਹ ਇੰਟਰਿਮ ਬਜਟ ਹੈ, ਇਹਦੇ ਵਿੱਚ ਸਰਕਾਰ ਕੁਝ ਵੀ ਹਲੇ ਆਪਣਾ ਚੁਣਾਵੀ ਸਾਲ ਹੋਣ ਕਰਕੇ ਨਹੀਂ ਆਪਣਾ ਫੁੱਲ ਬਜਟ ਦੇ ਸਕਦੀ। ਅੱਜ ਦੀ ਡੇਟ ਦੇ ਵਿੱਚ ਬਿਜ਼ਨਸਮੈਨ ਜਾਂ ਕਿਸੇ ਵੀ ਤਬਕੇ ਲਈ ਕੋਈ ਫਾਇਦੇ, ਕੋਈ ਨੁਕਸਾਨ ਵਾਲੀ ਕੋਈ ਗੱਲ ਨਹੀਂ ਹੈ ਇਸ ਵਿੱਚ। ਉਹੀ ਸਾਰੀ ਸ਼ਰਤਾਂ ਲਾਗੂ ਨੇ ਜੋ ਬਜਟ ਪਿਛਲੇ ਸਾਲ 'ਚ ਪੇਸ਼ ਹੋਇਆ ਸੀ, ਉਹ ਸਾਰੇ ਕਾਨੂੰਨ ਲਾਗੂ ਰਹਿਣਗੇ ਹਾਲੇ।
ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਅੱਜ ਬਜਟ ਪੇਸ਼ ਕੀਤਾ ਹੈਗਾ, ਇਹ ਸਿਰਫ ਪਿਛਲੇ ਸਾਲ ਨੂੰ ਹੀ ਜਿਹੜਾ ਰਿਪੀਟ ਕੀਤਾ ਗਿਆ।
ਹਾਂਜੀ, ਇਹ ਬਿਲਕੁਲ ਸਹੀ ਗੱਲ ਹੈ। ਉਹਨਾਂ ਨੇ ਬੇਸਿਕਲੀ ਟੈਕਸ ਰੇਟ ਇੱਕ ਬੜੀ ਜ਼ਰੂਰੀ ਚੀਜ਼ ਹੁੰਦੀ ਹੈ, ਉਹ ਉਹਨਾਂ ਨੇ ਕਹਿਤਾ ਉਹਦੇ ਵਿੱਚ ਕੋਈ ਚੇਂਜ ਨਹੀਂ ਹੈ, ਚਾਹੇ ਉਹ ਇਨਕਮ ਟੈਕਸ ਦੇ ਰਿਲੇਟਡ ਹੋਣ ਜਾਂ ਸਰਵਿਸ ਟੈਕਸ ਦੇ ਜਾਂ ਕਸਟਮਸ ਦੇ ਹੋਣ, ਤਿੰਨਾਂ ਕਾਨੂੰਨਾਂ ਦੇ ਵਿੱਚ ਟੈਕਸ ਰੇਟ ਸੇਮ ਰਹਿਣਗੇ, ਉਹਦੇ ਵਿੱਚ ਕੋਈ ਚੇਂਜ ਨਹੀਂ ਹੈ।
ਆਮ ਲੋਕਾਂ ਨੂੰ ਇੱਕ ਉਮੀਦ ਸੀਗੀ ਵੀ ਇਹ ਬਜਟ ਦੇ ਵਿੱਚ ਕੁਛ ਪੈਟਰੋਲੀਅਮ ਨੂੰ ਜਿਹੜਾ ਹੈਗਾ ਰਾਹਤ ਮਿਲੇਗੀ, ਗੈਸ ਨੂੰ ਰਾਹਤ ਮਿਲੇਗੀ, ਹੋਰ ਜਿਹੜੀਆਂ ਮਤਲਬ ਕਿ ਲੋਕਾਂ ਦੀਆਂ ਆਮ ਘਰਾਂ ਦੀਆਂ ਜ਼ਰੂਰਤਾਂ ਸੀਗੀਆਂ, ਡੇਲੀ ਜਿਹੜੇ ਯੂਜ਼ ਸੀਗੇ, ਵੀ ਉਹਦੇ ਵਿੱਚ ਮਹਿੰਗਾਈ ਦੇ ਉੱਤੇ ਜਿਹੜਾ ਹੈਗਾ ਕੰਟਰੋਲ ਕਰਨ ਦੀ ਗੱਲ ਕੀਤੀ ਜਾਊਗੀ, ਪਰ ਉਹਦੇ 'ਚ ਹੈ ਕੁਛ?
ਉਹ ਇਸ ਲਈ ਕਿ ਜਿਵੇਂ ਮੈਂ ਬਾਰ-ਬਾਰ ਕਹਿ ਰਿਹਾ ਕਿ ਇਹ ਲਾਸਟ ਈਅਰ ਗੌਰਮੈਂਟ ਦਾ ਹੋਣ ਕਰਕੇ ਇਸ ਬਜਟ ਨੂੰ ਇੰਟਰਿਮ ਬਜਟ ਹੀ ਆਪਾਂ ਕਹਿੰਦੇ ਹਾਂ। ਇਸ ਦੇ ਵਿੱਚ ਉਹ ਕੋਈ ਲਾਭ ਹਾਨੀ ਨਹੀਂ ਦੇ ਸਕਦੇ because of political ਕੰਪਲਸ਼ਨਸ। ਤੇ ਸਾਨੂੰ ਉਮੀਦ ਹੈ ਕਿ ਜਿਸ ਹਿਸਾਬ ਨਾਲ ਇਹ ਸਰਕਾਰ ਲੋਕਾਂ ਦਾ ਖਿਆਲ ਰੱਖ ਰਹੀ ਹੈ, ਬੈਨੀਫਿਟਸ ਦੇ ਰਹੀ ਹੈ, ਤਾਂ ਜਦੋਂ ਇਹ ਫਾਈਨਲ ਬਜਟ ਤੇ ਫੁੱਲ ਬਜਟ ਪੇਸ਼ ਕਰਨਗੇ, ਜਦੋਂ ਵੀ ਚੁਣ ਕੇ ਆਉਣਗੇ, ਆਪਾਂ ਹੋਪ ਕਰਦੇ ਹਾਂ ਕਿ ਇਹ ਸਰਕਾਰ ਚੁਣ ਕੇ ਆਏਗੀ ਦੁਬਾਰਾ, ਤਾਂ ਡੈਫੀਨੇਟਲੀ ਲੋਕਾਂ ਦੀ ਇਹ ਚੀਜ਼ਾਂ ਤੇ ਖਰੇ ਉਤਰਨਗੇ ਤੇ ਪੈਟਰੋਲੀਅਮ ਵਗੈਰਾ ਦਾ ਜਿਵੇਂ ਤੁਸੀਂ ਕਹਿ ਰਹੇ ਹੋ, ਤਾਂ ਡੈਫੀਨੇਟਲੀ ਕੁਛ ਨਾ ਕੁਛ ਬੈਨੀਫਿਟ ਦੇਣਗੇ।
ਸੋ ਇਹ ਸਨ ਰੁਪਿੰਦਰ ਕਾਂਸਲ ਜੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਚੁਣਾਵੀ ਬਜਟ ਸੀਗਾ ਔਰ ਚੁਣਾਵਾਂ ਤੋਂ ਪਹਿਲਾਂ ਜਿਹੜਾ ਸਰਕਾਰ ਨੇ ਬਜਟ ਪੇਸ਼ ਕੀਤਾ ਹੈਗਾ, ਇਹਦੇ 'ਚ ਕੋਈ ਵੀ ਜਿਹੜੀ ਹੈਗੀ ਹੈ ਚੇਂਜ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇੰਟਰਮ ਬਜਟ ਹੈਗਾ ਔਰ ਇਲੈਕਸ਼ਨਾਂ ਤੋਂ ਬਾਅਦ ਜਦੋਂ ਵੀ ਜਿਹੜੀ ਨਵੀਂ ਸਰਕਾਰ ਬਣਦੀ ਹੈਗੀ ਆ, ਉਸ ਵੇਲੇ ਜਿਹੜਾ ਹੈਗਾ ਫੁੱਲ ਫਲੈਜ ਜਿਹੜਾ ਹੈਗਾ ਬਜਟ ਪੇਸ਼ ਕੀਤਾ ਜਾਊਗਾ ਔਰ ਉਦੋਂ ਹੀ ਜਿਹੜੀਆਂ ਹੈਗੀਆਂ ਸਾਰੀਆਂ ਜਿਹੜੀਆਂ ਹੈਗੀਆਂ ਸਹੂਲਤਾਂ ਜੋ ਵੀ ਕੇਂਦਰ ਸਰਕਾਰ ਵੱਲੋਂ ਮਿਲਣੀਆਂ ਹੈਗੀਆਂ, ਉਹ ਦਿੱਤੀਆਂ ਜਾਣਗੀਆਂ। ਪਰ ਹੁਣ ਦੀ ਜੇ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਬਜਟ ਹੈਗਾ, ਇਹ ਪਿਛਲੇ ਸਾਲ ਦਾ ਬਜਟ ਹੀ ਜਿਹੜਾ ਹੈਗਾ ਬਿਲਕੁਲ ਰਿਪੀਟ ਕੀਤਾ ਗਿਆ, ਕਿਉਂਕਿ ਇਹਦੇ ਵਿੱਚ ਕੋਈ ਵੀ ਨਵੀਂ ਅਮੈਂਡਮੈਂਟ ਨਹੀਂ ਕੀਤੀ ਜਾ ਸਕਦੀ ਕਿ ਚੁਣਾਵੀ ਬਜਟ ਇਹਨੂੰ ਆਪਾਂ ਕਹਿ ਸਕਦੇ ਹੈਗੇ ਆ। ਚੁਣਾਵਾਂ ਤੋਂ ਪਹਿਲਾਂ ਇਹ ਬਜਟ ਜਿਹੜਾ ਹੈਗਾ, ਇੰਟਰਿਮ ਬਜਟ ਜਿਹੜਾ ਹੈਗਾ ਪੇਸ਼ ਕੀਤਾ ਗਿਆ। ਵਿਪਨ ਉਕਾੜਾ, ਫਸਟ ਵੇ ਨਿਊਜ਼, ਮੋਗਾ।